ਅੱਜ ਮੈਂ ਬਣਾਵਾਂਗੀ ਬਤੌਆਂ ਦੀ, ਯਾਨੀ ਕਿ ਬੈਂਗਣਾ ਦੀ ਬਹੁਤ ਹੀ ਵਧੀਆ ਚਟਪਟੀ ਮਸਾਲੇਦਾਰ ਚਟਨੀ। ਇਹ ਚਟਨੀ ਤੁਹਾਨੂੰ ਬਹੁਤ ਹੀ ਪਸੰਦ ਆਏਗੀ। Punjabi Veg Masala ਵਿੱਚ ਤੁਹਾਡਾ ਸਵਾਗਤ ਹੈ। ਆਓ ਹੁਣ ਚਟਨੀ ਬਣਾਉਣੀ ਸ਼ੁਰੂ ਕਰਦੇ ਹਾਂ, ਜਿਹਦੇ ਵਾਸਤੇ ਮੈਂ ਇੱਥੇ ਲਏ ਨੇ ਇਹ ਦੋ ਬੈਂਗਣ, ਜੋ ਕਿ ਵਜ਼ਨ ਵਿੱਚ ਤਿੰਨ ਸੌ ਗ੍ਰਾਮ ਨੇ। ਤੇ ਇਹ ਬੈਂਗਣਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟਾਂਗੇ। ਤੇ ਸਭ ਤੋਂ ਪਹਿਲਾਂ ਤੇ ਇਹ ਬੈਂਗਣ ਦੇ ਉੱਪਰ ਜਿਹੜਾ ਗ੍ਰੀਨ ਵਾਲੀਆਂ ਪੱਤੀਆਂ ਜਿਹੀਆਂ ਹੁੰਦੀਆਂ ਨਾ, ਇਹਨੂੰ ਲਾਹ ਕੇ ਵੱਖਰਾ ਕਰ ਲਵਾਂਗੇ, ਯਾਨੀ ਕਿ ਬੈਂਗਣ ਨੂੰ ਸਾਫ਼ ਕਰ ਲਵਾਂਗੇ। ਇਹ ਬੈਂਗਣ ਦੇ ਜੋ ਟੰਡਲ ਨੇ ਨਾ, ਇਹਨਾਂ ਨੂੰ ਅਲੱਗ ਕਰ ਦੇਣਾ ਹੈ ਕੱਟ ਕੇ। ਤੇ ਹੁਣ ਆਪਾਂ ਬੈਂਗਣਾਂ ਨੂੰ ਕੱਟਾਂਗੇ। ਇਹਨੂੰ ਵਿੱਚੋਂ ਇੱਕ ਚੀਰਾ ਲਾ ਲਵਾਂਗੇ। ਤੇ ਬੈਂਗਣ ਜਿਹੜੇ ਨਾ ਪਾਣੀ ਦੇ ਵਿੱਚ ਹੀ ਕੱਟੀ ਜਾਣੇ ਨੇ, ਕਿਉਂਕਿ ਇਹ ਬਹੁਤ ਛੇਤੀ ਕਾਲੇ ਹੋ ਜਾਂਦੇ ਨੇ, ਇਸ ਕਰਕੇ ਕੱਟ ਕੇ ਬੈਂਗਣਾਂ ਨੂੰ ਪਾਣੀ ਦੇ ਵਿੱਚ ਹੀ ਰੱਖਾਂਗੇ। ਤੇ ਇਹਨਾਂ ਨੂੰ ਆਪਾਂ ਲੰਬੇ ਜਾਂ ਚੌਰਸ ਜਿੱਦਾਂ ਦੇ ਮਰਜ਼ੀ ਕੱਟ ਸਕਦੇ ਹਾਂ। ਜੇ ਥੋੜੇ ਜਿਹੇ ਬੀ ਹੋਣ ਤਾਂ ਇਹਨਾਂ ਨੂੰ ਕੱਢ ਵੀ ਸਕਦੇ ਹਾਂ, ਪਰ ਜ਼ਿਆਦਾ ਬੀ ਹੋਣ ਤਾਂ ਕੱਢ ਲਵਾਂਗੇ। ਤੇ ਬੈਂਗਣ ਆਪਾਂ ਇੱਥੇ ਕੋਈ ਵੀ ਲੈ ਸਕਦੇ ਹਾਂ, ਵੱਡੇ ਛੋਟੇ ਜਿਹੜੇ ਤੁਹਾਨੂੰ ਮਿਲ ਜਾਣ ਉਹ ਈਜ਼ੀਲੀ ਉਹ ਤੁਸੀਂ ਲੈ ਸਕਦੇ ਹੋ। ਤੇ ਲਓ ਜੀ, ਇੱਥੇ ਬੈਂਗਣਾਂ ਦੀ ਕਟਿੰਗ ਤਾਂ ਹੋ ਗਈ ਹੈ ਤੇ ਹੁਣ ਆਪਾਂ ਚਟਨੀ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਜਿਹੜੀ ਬੈਂਗਣ ਦੀ ਚਟਨੀ ਹੈ ਨਾ, ਇਹ ਖੂਬ ਤੜਕਾ ਸ਼ੜਕਾ ਲਾ ਕੇ ਮਜ਼ੇਦਾਰ ਬਣਦੀ ਹੈ। ਤੇ ਤੜਕਾ ਲਾਉਣ ਵਾਸਤੇ ਆਪਾਂ ਇੱਥੇ ਲਵਾਂਗੇ ਇੱਕ ਕੜਾਈ, ਤੇ ਕੜਾਈ ਦੇ ਵਿੱਚ ਪਾਵਾਂਗੇ ਦੋ ਕੁ ਚਮਚ ਤੇਲ। ਇਹ ਮੈਂ ਇੱਥੇ ਲਿਆ ਕੋਕੋਨਟ ਕੁਕਿੰਗ ਆਇਲ, ਤੇ ਤੁਸੀਂ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ, ਘਿਓ ਵਿੱਚ ਵੀ ਬਣਾ ਸਕਦੇ ਹੋ। ਤੇ ਜਦੋਂ ਆਇਲ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਿੰਗ, ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਵਾਲਾ ਚਮਚ ਸਰੋਂ ਦੇ ਬੀਜ, ਜਿਹਨੂੰ ਆਪਾਂ ਸਰੋਂ ਕਹਿੰਦੇ ਆ, ਤੇ ਨਾਲ ਹੀ ਪਾਵਾਂਗੇ ਇੱਕ ਚਮਚ ਜੀਰਾ। ਇੱਥੇ ਜੀਰਾ ਔਰ ਰਾਈ ਨਾ ਚੰਗੀ ਤਰ੍ਹਾਂ ਤੜਕਣੇ ਚਾਹੀਦੇ ਨੇ, ਤਾਂ ਹੀ ਚਟਨੀ ਦੇ ਵਿੱਚ ਬਹੁਤ ਵਧੀਆ ਸਵਾਦ ਆਏਗਾ। ਤੇ ਨਾਲ ਹੀ ਪਾਉਣ ਲੱਗੀ ਹਾਂ ਮੈਂ ਸਾਬਤ ਇੱਕ ਲਾਲ ਮਿਰਚ। ਤੇ ਗੈਸ ਦੀ ਫਲੇਮ ਨੂੰ ਨਾ ਆਪਾਂ ਸਿਮ ਕਰ ਲਵਾਂਗੇ ਕਿ ਮਸਾਲੇ ਸਾਡੇ ਸੜਨ ਨਾ। ਤੇ ਇੱਕ ਵੱਡਾ ਵਾਲਾ ਚਮਚ ਪਾਵਾਂਗੇ ਇਹ ਵਾਲੀ ਚਿੱਟੀ ਵਾਲੀ ਮਾਂਹ ਧੋਤਿਆਂ ਦੀ ਦਾਲ, ਤੇ ਇੱਕ ਚਮਚ ਪਾਵਾਂਗੇ ਛੋਲਿਆਂ ਦੀ ਦਾਲ। ਆਪਾਂ ਸਾਊਥ ਇੰਡੀਅਨ ਚਟਨੀ ਬਣਾ ਰਹੇ ਹਾਂ, ਇਹ ਸਾਊਥ ਵਿੱਚ ਬਹੁਤ ਜ਼ਿਆਦਾ ਬਣਦੀ ਹੈ, ਤੇ ਇਸ ਕਰਕੇ ਇਹਦੇ ਵਿੱਚ ਉਹੀ ਸਾਰੇ ਮਸਾਲੇ ਪਾਏ ਨੇ ਜੋ ਉਹਦੇ ਵਿੱਚ ਚਟਨੀ 'ਚ ਯੂਜ਼ ਹੁੰਦੇ ਨੇ। ਸਾਊਥ ਵਿੱਚ ਜਿਹੜੇ ਲੋਕੀ ਬਣਾਉਂਦੇ ਨੇ ਨਾ ਚਟਨੀਆਂ, ਘਰ ਘਰ ਵਿੱਚ ਬਣਦੀ ਹੈ, ਉਹਦੇ ਵਿੱਚ ਇਹ ਮਾਂਹ ਦੀ ਦਾਲ, ਛੋਲਿਆਂ ਦੀ ਦਾਲ, ਰਾਈ, ਜੀਰਾ ਬਹੁਤ ਜ਼ਿਆਦਾ ਪੈਂਦਾ ਹੈ, ਮਤਲਬ ਕਿ ਹਰ ਇੱਕ ਚਟਨੀ ਵਿੱਚ ਜਾਂ ਹਰ ਇੱਕ ਡਿਸ਼ ਵਿੱਚ ਤਕਰੀਬਨ ਪੈਂਦਾ ਹੈ। ਤੇ ਨਾਲੇ ਉਹ ਨਾਰੀਅਲ ਦੇ ਤੇਲ ਵਿੱਚ ਬਣਾਉਂਦੇ ਨੇ, ਤੇ ਮੈਂ ਵੀ ਅੱਜ ਨਾਰੀਅਲ ਦੇ ਤੇਲ ਦੀ ਵਰਤੋਂ ਕੀਤੀ ਹੈ। ਤੇ ਇੱਥੇ ਦਾਲਾਂ ਨੂੰ ਨਾ ਹਲਕਾ ਜਿਹਾ ਭੁੰਨ ਲੈਣਾ ਹੈ ਆਪਾਂ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ। ਤੇ ਗੈਸ ਦੀ ਫਲੇਮ ਨੂੰ ਸਿਮ ਹੀ ਰੱਖਾਂਗੇ, ਨਹੀਂ ਤਾਂ ਮਸਾਲੇ ਬਹੁਤ ਜਲਦੀ ਸੜ ਜਾਣਗੇ। ਤੇ ਜਦੋਂ ਇਹ ਦਾਲਾਂ ਹਲਕੀਆਂ ਹਲਕੀਆਂ ਜਿਹੀਆਂ ਬਰਾਊਨ ਹੋ ਜਾਣਗੀਆਂ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਇੱਕ ਇੰਚ ਅਦਰਕ ਦਾ ਟੁਕੜਾ, ਜਿਹਨੂੰ ਮੈਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਿਆ। ਤੇ ਇਦਾਂ ਹੀ ਛੇ ਸੱਤ ਕਲੀਆਂ ਲਸਣ ਦੀਆਂ ਲਈਆਂ, ਇਹਨਾਂ ਨੂੰ ਵੀ ਮੈਂ ਲੰਬਾ ਪਤਲਾ ਕੱਟ ਲਿਆ। ਤੇ ਦੋ ਤੋਂ ਤਿੰਨ ਲਈਆਂ ਨੇ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਮੈਂ ਇਸ ਤਰ੍ਹਾਂ ਕੱਟ ਲਿਆ। ਤੇ ਇਹ ਮਿਰਚਾਂ ਦੀ ਕੁਆਂਟੀਟੀ ਨਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਜੇ ਬਹੁਤ ਜ਼ਿਆਦਾ ਕਰਾਰੀ ਚਾਹੁੰਦੇ ਹੋ ਤੇ ਮਿਰਚਾਂ ਵਧਾ ਕੇ ਪਾ ਲਵੋ, ਤੇ ਨਾਲੇ ਜਿਹੜੀਆਂ ਮਿਰਚਾਂ ਨੇ ਕਈ ਵਾਰੀ ਜ਼ਿਆਦਾ ਵੀ ਕਰਾਰੀਆਂ ਹੁੰਦੀਆਂ ਨੇ, ਤੇ ਉਸ ਹਿਸਾਬ ਨਾਲ ਪਾ ਲਵੋ।
ਵੈਸੇ ਵੀ ਚਟਨੀ ਜ਼ਿਆਦਾ ਕਰਾਰੀ ਹੋਏ, ਮਜ਼ੇਦਾਰ ਚਟਪਟੀ ਤਾਂ ਹੀ ਵਧੀਆ ਲੱਗਦੀ ਹੈ। ਤੇ ਹੁਣ ਮੈਂ ਇਹਨਾਂ ਨੂੰ ਥੋੜਾ ਜਿਹਾ ਭੁੰਨ ਲਿਆ ਲਸਣ, ਅਦਰਕ ਤੇ ਹਰੀਆਂ ਮਿਰਚਾਂ ਨੂੰ। ਤੇ ਥੋੜਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਇੱਕ ਵੱਡੇ ਸਾਈਜ਼ ਦਾ ਪਿਆਜ਼, ਇਸ ਤਰ੍ਹਾਂ ਦਾ ਲੰਬਾ ਪਤਲਾ ਕੱਟਿਆ ਹੋਇਆ। ਤੇ ਹੁਣ ਇਹ ਪਿਆਜ਼ ਨੂੰ ਵੀ ਆਪਾਂ ਲਾਈਟ ਜਿਹਾ ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਜਦੋਂ ਪਿਆਜ਼ ਨਰਮ ਹੋ ਕੇ ਹਲਕੇ ਜਿਹੇ ਬਰਾਊਨ ਹੋ ਜਾਣ ਨਾ, ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਆ ਦੋ ਵੱਡੇ ਸਾਈਜ਼ ਦੇ ਟਮਾਟਰ। ਤੇ ਟਮਾਟਰਾਂ ਨੂੰ ਮੈਂ ਪਿਆਜ਼ਾਂ ਦੀ ਤਰ੍ਹਾਂ ਹੀ ਕੱਟ ਲਿਆ ਹੈ। ਤੇ ਇਹ ਹੁਣ ਜਿਹੜੇ ਟਮਾਟਰ ਨੇ ਨਾ, ਇਹਨਾਂ ਨੂੰ ਆਪਾਂ ਸੌਫਟ ਹੋਣ ਤੱਕ ਪਕਾ ਲਵਾਂਗੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਦੋ ਕੁ ਮਿੰਟ ਭੁੰਨਣ ਤੋਂ ਬਾਅਦ ਜਿਹੜੇ ਟਮਾਟਰ ਨੇ ਨਾ, ਉਹ ਸੌਫਟ ਹੋ ਗਏ ਨੇ। ਤੇ ਜਦੋਂ ਇਹ ਹਲਕੇ ਜਿਹੇ ਸੌਫਟ ਹੋ ਜਾਣ ਨਾ ਟਮਾਟਰ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕੱਟੇ ਹੋਏ ਬੈਂਗਣ। ਤੇ ਬੈਂਗਣ ਦੇਖੋ ਇੱਕਦਮ ਫਰੈਸ਼ ਪਏ ਨੇ, ਹਨਾ, ਕਿਉਂਕਿ ਆਪਾਂ ਇਹਨਾਂ ਨੂੰ ਪਾਣੀ ਵਿੱਚ ਕੱਟਿਆ ਸੀ। ਕਿਉਂਕਿ ਪਾਣੀ ਤੋਂ ਬਿਨਾਂ ਕੱਟਾਂਗੇ ਨਾ ਤੇ ਬਹੁਤ ਹੀ ਜਲਦੀ ਕਾਲੇ ਪੈ ਜਾਂਦੇ ਨੇ। ਤੇ ਜੇਕਰ ਚਟਨੀ ਬਣਾਉਂਦੇ ਹੋਏ ਕੱਟੋ, ਯਾਨੀ ਕਿ ਨਾਲ ਨਾਲ ਕੱਟੋ, ਤੇ ਫਿਰ ਭਾਵੇਂ ਤੁਸੀਂ ਬਿਨਾਂ ਪਾਣੀ ਦੇ ਵੀ ਕੱਟ ਸਕਦੇ ਹੋ। ਮੈਂ ਪਹਿਲਾਂ ਕੱਟ ਕੇ ਰੱਖੇ ਸੀ, ਇਸ ਕਰਕੇ ਮੈਂ ਪਾਣੀ 'ਚ ਪਾ ਕੇ ਰੱਖੇ ਨੇ। ਤੇ ਬੈਂਗਣਾਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਲੂਣ। ਲੂਣ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ, ਪਰ ਚਟਪਟੀ ਹੁੰਦੀ ਹੈ ਨਾ ਚਟਨੀ ਤੇ ਬਹੁਤ ਹੀ ਸਵਾਦ ਲੱਗਦੀ ਹੈ। ਉਹ ਚਟਨੀ ਕਾਹਦੀ ਜਿਹੜੀ ਫਿੱਕੀ ਫਿੱਕੀ ਜੀ ਬਣੇ। ਚਟਨੀ ਦਾ ਮਤਲਬ ਹੀ ਇਹੀ ਹੁੰਦਾ ਹੈ, ਖੂਬ ਕਰਾਰੀ ਵਧੀਆ ਜਿਹੀ। ਸਬਜ਼ੀਆਂ ਖਾ ਕੇ ਅੱਕ ਜਾਈਏ ਤੇ ਚਟਨੀ ਨਾਲ ਵੀ ਆਪਾਂ ਪਰੌਂਠੇ ਜਾਂ ਰੋਟੀ ਖਾ ਸਕਦੇ ਹਾਂ, ਬਹੁਤ ਸਵਾਦ ਲੱਗਦੀ ਹੈ। ਤੇ ਇਹਨਾਂ ਨੂੰ ਮਿਕਸ ਕਰਕੇ ਨਾ ਹੁਣ ਚੰਗੀ ਤਰ੍ਹਾਂ ਆਪਾਂ ਢੱਕ ਕੇ ਪਕਾਵਾਂਗੇ ਥੋੜੀ ਦੇਰ। ਪਰ ਢੱਕਣ ਤੋਂ ਪਹਿਲਾਂ ਇਹ 'ਚ ਪਾਵਾਂਗੇ ਆਪਾਂ ਥੋੜਾ ਜਿਹਾ ਪਾਣੀ। ਤੇ ਪਾਣੀ ਮੈਂ ਇਹਦੇ ਵਿੱਚ ਅੱਧਾ ਕੱਪ ਪਾ ਰਹੀ ਹਾਂ। ਪਾਣੀ ਨਾਲ ਬੈਂਗਣ ਵਧੀਆ ਨਰਮ ਹੋ ਜਾਣਗੇ, ਅੱਛੇ ਪੱਕ ਜਾਣਗੇ। ਤੇ ਹੁਣ ਗੈਸ ਦੀ ਫਲੇਮ ਨੂੰ ਆਪਾਂ ਫੁੱਲ ਕਰ ਦੇਵਾਂਗੇ ਤੇ ਇਹਨਾਂ ਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਫੁੱਲ ਫਲੇਮ ਤੇ ਥੋੜੀ ਦੇਰ ਪਕਾਵਾਂਗੇ ਬੈਂਗਣਾਂ ਨੂੰ ਨਰਮ ਹੋਣ ਤੱਕ। ਤੇ ਐ ਲਓ ਜੀ, ਹੁਣ ਮੈਂ ਇਹਨਾਂ ਨੂੰ ਢੱਕ ਦਿੱਤਾ ਹੈ ਤੇ ਹੁਣ ਇਹਨਾਂ ਨੂੰ ਪਕਾਵਾਂਗੇ, ਕਮ ਸੇ ਕਮ ਪੰਜ ਮਿੰਟ ਤਾਂ ਪਕਾਣੇ ਹੀ ਨੇ। ਤੇ ਇੱਥੇ ਹੁਣ ਮੈਨੂੰ ਬੈਂਗਣਾਂ ਨੂੰ ਢੱਕ ਕੇ ਪਕਾਉਂਦੇ ਹੋਏ ਪੰਜ ਤੋਂ ਛੇ ਮਿੰਟ ਹੋ ਗਏ ਨੇ। ਤੇ ਵੇਖੋ ਜੀ, ਇਹ ਬੈਂਗਣ ਜਿਹੜੇ ਨੇ ਨਾ ਇੱਕਦਮ ਨਰਮ ਹੋ ਗਏ ਨੇ, ਵਧੀਆ ਬਣ ਗਏ ਨੇ, ਇੱਕਦਮ ਸਬਜ਼ੀ ਵਰਗੇ, ਹੈ ਨਾ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਸਿਮ ਤੇ ਇਹਦੇ 'ਚ ਪਾਵਾਂਗੇ ਕੁਝ ਮਸਾਲੇ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਧਨੀਆ ਪਾਊਡਰ, ਨਮਕ ਤੇ ਆਪਾਂ ਪਹਿਲਾਂ ਹੀ ਪਾ ਦਿੱਤਾ ਹੋਇਆ ਇਹਦੇ ਵਿੱਚ। ਤੇ ਜਿਹੜੀ ਲਾਲ ਮਿਰਚ ਹੈ ਨਾ ਸਪਾਈਸੀ ਵਾਲੀ, ਉਹ ਵੀ ਆਪਾਂ ਤੜਕੇ ਦੇ ਵਿੱਚ ਭੁੰਨ ਲਈ ਹੈ। ਤੇ ਹੁਣ ਪਾਵਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ, ਯਾਨੀ ਕਿ ਦੇਗੀ ਮਿਰਚ, ਜਿਹਦੇ ਨਾਲ ਇਹ ਚਟਨੀ ਦਾ ਰੰਗ ਬਹੁਤ ਹੀ ਵਧੀਆ ਆਏਗਾ। ਤੇ ਧਨੀਏ ਪੁਦੀਨੇ ਦੀ ਚਟਨੀ ਤੇ ਅੰਬ ਦੀ ਚਟਨੀ, ਹੋਰ ਕਈ ਤਰ੍ਹਾਂ ਦੀਆਂ ਚਟਨੀਆਂ ਤੇ ਤੁਸੀਂ ਬੜੀ ਵਾਰੀ ਬਣਾ ਕੇ ਖਾਧੀਆਂ ਹੋਣਗੀਆਂ। ਤੇ ਇਸ ਵਾਰੀ ਤੁਸੀਂ ਇਹ ਵਧੀਆ ਜੀ ਮਸਾਲੇਦਾਰ ਬੈਂਗਣ ਦੀ ਚਟਨੀ ਬਣਾ ਕੇ ਖਾਓ, ਤੁਹਾਨੂੰ ਬਹੁਤ ਪਸੰਦ ਆਏਗੀ। ਚਟਨੀ ਦੀ ਚਟਨੀ, ਸਬਜ਼ੀ ਦੀ ਸਬਜ਼ੀ, ਬਹੁਤ ਹੀ ਸਵਾਦ ਲੱਗਦੀ ਹੈ।
ਤੇ ਇੱਥੇ ਮਸਾਲਿਆਂ ਨੂੰ ਅੱਧਾ ਕੁ ਮਿੰਟ ਭੁੰਨਣ ਤੋਂ ਬਾਅਦ ਨਾ ਇਹਨੂੰ ਚਟਪਟਾ ਜਿਹਾ ਖੱਟਾ ਜਿਹਾ ਟੇਸਟ ਦੇਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਇਮਲੀ ਦਾ ਪਲਪ। ਇਹ ਦੋ ਵੱਡੇ ਵਾਲੇ ਚਮਚ ਨੇ ਜਿਹੜੇ ਮੈਂ ਇਹਦੇ ਵਿੱਚ ਪਾਏ ਨੇ। ਇਮਲੀ ਨੂੰ ਪਾਣੀ 'ਚ ਭਿਉਂ ਕੇ ਉਹਨੂੰ ਛਾਣ ਕੇ ਉਹਦਾ ਪਲਪ ਬਣਾ ਲਿਆ ਜੋ ਮੈਂ ਇਹਦੇ ਵਿੱਚ ਪਾਇਆ ਹੈ। ਤੇ ਇਹਨੂੰ ਮਤਲਬ ਕਿ ਇਮਲੀ ਦੀ ਜਗ੍ਹਾ ਇਹਦੇ ਵਿੱਚ ਤੁਸੀਂ ਆਮਚੂਰ ਵੀ ਪਾ ਸਕਦੇ ਹੋ, ਅਨਾਰਦਾਨਾ ਵੀ ਪਾ ਸਕਦੇ ਹੋ, ਪਰ ਇਮਲੀ ਨਾਲ ਇਹਦਾ ਸਵਾਦ ਵਧੀਆ ਆਉਂਦਾ ਹੈ ਨਾ। ਤੇ ਅੱਜ ਕੱਲ੍ਹ ਤਾਂ ਜਿਵੇਂ ਅੰਬ ਦਾ ਸੀਜ਼ਨ ਚੱਲ ਰਿਹਾ ਤੇ ਤੁਸੀਂ ਥੋੜ੍ਹਾ ਜਿਹਾ ਕੱਚਾ ਅੰਬ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਸਵਾਦ ਹੋ ਜਾਏਗੀ ਹੈ। ਤੇ ਜਿਨ੍ਹਾਂ ਨੂੰ ਤੇ ਬੈਂਗਣ ਬਹੁਤ ਪਸੰਦ ਨੇ ਉਹਨਾਂ ਨੂੰ ਤੇ ਇਹ ਰੈਸਿਪੀ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਹੈ, ਕਿਉਂਕਿ ਇਹ ਬਣਦੀ ਹੀ ਬਹੁਤ ਸਵਾਦ ਹੈ। ਤੇ ਹੁਣ ਇਹ ਇਮਲੀ ਦਾ ਪਲਪ ਮੈਂ ਇਹਦੇ ਵਿੱਚ ਮਿਕਸ ਕਰਕੇ ਥੋੜ੍ਹਾ ਜਿਹਾ ਭੁੰਨ ਕੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਆਪਾਂ ਕਰ ਦੇਵਾਂਗੇ ਬੰਦ। ਤੇ ਇੱਥੇ ਚਟਨੀ ਬਣਾਉਣ ਵਾਸਤੇ ਸਾਡਾ ਮਟੀਰੀਅਲ ਹੋ ਗਿਆ ਤਿਆਰ ਤੇ ਇਹਨੂੰ ਹੁਣ ਆਪਾਂ ਕਰਾਂਗੇ ਥੋੜ੍ਹਾ ਜਿਹਾ ਠੰਡਾ, ਤੇ ਠੰਡਾ ਕਰਨ ਤੋਂ ਬਾਅਦ ਫਿਰ ਇਹਨੂੰ ਗ੍ਰਾਈਂਡ ਕਰਾਂਗੇ। ਜਦ ਤੱਕ ਆਪਾਂ ਚਟਨੀ ਨੂੰ ਲਾਉਣ ਵਾਸਤੇ ਇੱਕ ਛੋਟਾ ਜਿਹਾ ਤੜਕਾ ਤਿਆਰ ਕਰ ਲੈਂਦੇ ਹਾਂ, ਜਿਹਦੇ ਵਾਸਤੇ ਇੱਕ ਤੜਕਾ ਪੈਨ ਦੇ ਵਿੱਚ ਦੋ ਚਮਚ ਕੋਕੋਨਟ ਆਇਲ ਪਾਵਾਂਗੇ। ਤੇ ਜਦੋਂ ਆਇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਇੱਥੇ ਤੁਸੀਂ ਕੋਈ ਵੀ ਆਇਲ ਲੈ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਤੇ ਗਰਮ ਗਰਮ ਆਇਲ ਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਸਰੋਂ ਦੇ ਦਾਣੇ, ਨਾਲ ਹੀ ਪਾਵਾਂਗੇ ਥੋੜੀ ਜਿਹੀ ਹਿੰਗ, ਨਾਲ ਪਾਵਾਂਗੇ ਥੋੜੇ ਜਿਹੇ ਕੱਟੇ ਹੋਏ ਕੜੀ ਪੱਤੇ। ਤੇ ਕੜੀ ਪੱਤੇ ਨਾ ਤੁਸੀਂ ਚਟਨੀ ਦੇ ਤੜਕੇ 'ਚ ਵੀ ਪਾ ਸਕਦੇ ਹੋ ਜਦੋਂ ਆਪਾਂ ਦਾਲਾਂ ਵਗੈਰਾ ਭੁੰਨੀਆਂ ਨੇ ਨਾ ਉਦੋਂ। ਤੇ ਨਾਲ ਹੀ ਦੋ ਜਾਂ ਤਿੰਨ ਸਾਬਤ ਲਾਲ ਮਿਰਚਾਂ। ਬਸ ਇਹ ਤੜਕਾ ਜਿਹੜਾ ਹੈ ਨਾ ਗਰਮ ਤੇਲ ਦੇ ਵਿੱਚ ਹੀ ਭੁੰਨ ਕੇ ਤਿਆਰ ਹੋ ਗਿਆ, ਬਹੁਤ ਹੀ ਵਧੀਆ। ਤੇ ਇਹਨੂੰ ਹੁਣ ਆਪਾਂ ਚਟਨੀ ਦੇ ਉੱਪਰ ਪਾਵਾਂਗੇ। ਤੇ ਜਦੋਂ ਇਹ ਚੰਗੀ ਤਰ੍ਹਾਂ ਠੰਡਾ ਹੋ ਜਾਏਗਾ ਨਾ, ਤੇ ਇਹਨੂੰ ਮਿਕਸੀ ਦੇ ਜਾਰ 'ਚ ਪਾ ਕੇ ਆਪਾਂ ਪੀਸ ਲਵਾਂਗੇ। ਪਰ ਇਹਨੂੰ ਪੀਸ ਕੇ ਨਾ ਇੱਕਦਮ ਪਤਲਾ ਜਿਹਾ ਪੇਸਟ ਨਹੀਂ ਬਣਾਉਣਾ ਹੈ, ਯਾਨੀ ਕਿ ਲਗਾਤਾਰ ਮਿਕਸੀ ਨੂੰ ਚਲਾਉਂਦੇ ਹੋਏ ਨਹੀਂ ਪੀਸਣਾ ਹੈ। ਮਿਕਸੀ ਨੂੰ ਔਨ ਤੇ ਆਫ ਕਰਦੇ ਹੋਏ ਇਹਨੂੰ ਪੀਸਾਂਗੇ ਤਾਂ ਬਹੁਤ ਹੀ ਵਧੀਆ ਚਟਨੀ ਵਰਗਾ ਟੈਕਸਚਰ ਆਏਗਾ। ਤੇ ਇੱਥੇ ਵੇਖੋ ਜੀ, ਮਿਕਸੀ ਨੂੰ ਔਨ ਆਫ ਕਰਕੇ ਚਲਾਉਂਦੇ ਹੋਏ ਮੈਂ ਚਟਨੀ ਨੂੰ ਇਸ ਤਰ੍ਹਾਂ ਦਾ ਗ੍ਰਾਈਂਡ ਕਰ ਲਿਆ ਹੈ। ਬੈਂਗਣਾ ਦੀ ਸਬਜ਼ੀ, ਬੈਂਗਣਾ ਦਾ ਭੜਥਾ ਔਰ ਭਰ ਕੇ ਬੈਂਗਣ ਤੇ ਤੁਸੀਂ ਬੜੀ ਵਾਰੀ ਬਣਾ ਕੇ ਖਾਦੇ ਹੋਣਗੇ, ਤੇ ਇਸ ਵਾਰ ਨਾ ਤੁਸੀਂ ਬੈਂਗਣ ਦੀ ਚਟਨੀ ਜ਼ਰੂਰ ਬਣਾ ਕੇ ਖਾਇਓ, ਇਦਾਂ ਦੀ ਬਹੁਤ ਹੀ ਸਵਾਦ ਲੱਗਦੀ ਹੈ। ਤੇ ਬੈਂਗਣਾ ਦੀ ਚਟਨੀ ਬਣਾਉਣ ਤੋਂ ਬਾਅਦ ਸਰਵ ਕਰਨ ਲੱਗਿਆ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਇਹ ਤੜਕਾ ਜਿਹੜਾ ਆਪਾਂ ਤਿਆਰ ਕੀਤਾ ਹੈ। ਤੇ ਇਹ ਕਿਤੇ ਦੇਖੋ ਜੀ, ਲੱਗ ਰਹੀ ਹੈ ਕਿ ਬੈਂਗਣਾ ਦੀ ਚਟਨੀ ਹੈ? ਨਹੀਂ ਨਾ, ਬਹੁਤ ਹੀ ਵਧੀਆ ਲੱਗ ਰਹੀ ਹੈ। ਤੇ ਜਿਹੜੇ ਤਾਂ ਬੈਂਗਣ ਖਾਣ ਦੇ ਸ਼ੌਕੀਨ ਨੇ ਉਹ ਤਾਂ ਇਹਨੂੰ ਬਹੁਤ ਖੁਸ਼ ਹੋ ਕੇ ਖਾਣਗੇ, ਤੇ ਜਿਹੜੇ ਨਹੀਂ ਖਾਂਦੇ ਨਾ ਬੈਂਗਣ ਉਹ ਵੀ ਬਹੁਤ ਖੁਸ਼ ਹੋ ਕੇ ਖਾਣਗੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਕਿ ਇਹ ਬੈਂਗਣ ਦੀ ਚਟਨੀ ਹੈ। ਤੇ ਇਹ ਦੇਖੋ ਜੀ, ਹੁਣ ਸਾਡੀ ਬੈਂਗਣਾ ਦੀ ਬਹੁਤ ਹੀ ਵਧੀਆ ਚਟਪਟੀ ਮਸਾਲੇਦਾਰ ਚਟਨੀ ਤਿਆਰ ਹੈ। ਤੁਸੀਂ ਇਹਨੂੰ ਪੂੜੀ ਪਰਾਠੇ ਕਿਸੇ ਨਾਲ ਵੀ ਖਾਓ, ਇਹ ਬਹੁਤ ਹੀ ਸਵਾਦ ਲੱਗਦੀ ਹੈ।